ਨੀਚੇ ਆ, ਤੈਨੂੰ ਦੱਸੀਏ ਫਿਰ।
ਪੈਸੇ ਲੱਗਣਾ ਸੀ ਨਾ, ਤਾਂ ਨਹੀਂ ਆਈ।
ਛੱਡ ਕੇ ਆ ਗਈ ਸੀ ਉੱਥੇ। ਚੱਲ ਹੈਗੀ ਹੈ।
ਕੌਣ ਛੱਡ ਕੇ ਆਇਆ ਭੈਣ ਜੀ? ਕੌਣ ਛੱਡ ਕੇ ਆਇਆ?
ਉੱਥੇ ਛੱਡ ਕੇ ਆਏ ਆਟੋ 'ਚ।
ਕੋਈ ਨਹੀਂ ਛੱਡ ਕੇ ਆਇਆ। ਤੁਸੀਂ ਧੱਕੇ ਨਾਲ ਆਪ ਕੱਢਿਆ ਉੱਥੋਂ।
ਕੱਢਿਆ ਧੱਕੇ ਮਾਰ ਮਾਰ ਕੇ, ਬਸ ਰਹਿਣ ਦੇ ਜਿੰਨਾ ਕੁ ਤੂੰ ਸ਼ਰੀਫ ਹੈ।
ਬਸ ਮੇਰੀ ਗੱਲ ਸੁਣੋ, ਆ ਕੁੜੀ ਦਾ ਕਰਾਓ ਮੈਡੀਕਲ, ਆ ਸਾਰਾ ਟੱਬਰ ਦਵਾਓ ਅੰਦਰ, ਚਲੋ।
ਅੰਦਰ ਕਰਾਣੇ ਆ, ਦੇਖੀ ਤੇਰਾ ਹਾਲ ਕੀ ਕਰਾਨੀ ਆ। ਚੱਲ ਤੂੰ ਆ ਜਾ, ਇੰਨੀ ਹਿੰਮਤ, ਥੱਲੇ ਆ ਜਾ, ਆ ਜਾ।
ਬਣਾ ਵੀਡੀਓ ਮੇਰੀ, ਬਣਾ। ਤੇਰਾ ਭਰਾ ਜਿਹੜਾ ਕੁੱਟ ਕੇ ਆਇਆ ਨਾ ਕੁੜੀ ਨੂੰ, ਤੇ ਹੱਥ ਵੱਢੂ ਮੈਂ। ਬਣਾ ਵੀਡੀਓ।
ਨਹੀਂ, ਇਹ ਤਾਂ ਟੁੱਟ ਗਏ ਗੱਲਾਂ।
ਕਿਹੜਾ ਭਰਾ?
ਇਹੀ ਸੀ। ਥੱਲੇ ਆ।
ਮੈਂ ਤਾਂ ਨਹਾ ਰਿਹਾ ਮੈਂ।
ਥੱਲੇ ਜੇ ਇੱਕ ਪਿਓ ਦਾ ਦੁੱਧ ਪੀਂਦਾ ਨਾ ਮਾਂ ਦਾ, ਆ ਜਾ ਥੱਲੇ।
ਨਹੀਂ ਯਾਰ।
ਆ ਦੇਖ ਲੈ।
ਖੁਸਰਾ ਹੀ ਹੈ ਕੰਜਰ।
ਆਪਣੀ ਜਨਾਨੀ ਨੂੰ ਛੱਡ ਕੇ ਮਾਂ ਦੇ ਮਗਰ ਲੱਗਾ।
ਤੇਰੀ
ਮਾਸੀ ਦੇ ਨਾਲ ਘਰ ਵਸਾਇਆ, ਮਾਸੀ ਦੇ ਨਾਲ ਘਰ ਵਸਾਇਆ, ਮਾਸੀ ਦੇ ਨਾਲ ਰੱਖੀ ਹੋਈ ਹੈ, ਮਾਸੀ ਆਪਣੀ ਜਨਾਨੀ
ਵੀ ਖੜੀ
ਅੰਦਰ ਚੱਲ ਤੂੰ।
ਐ ਨਹੀਂ ਲੱਗਦਾ ਭਰਜਾਈ ਨਾਲ, ਮਾਸੀ ਨਾਲ, ਸਾਰਿਆਂ ਨਾਲ।
ਮਾਸੀ ਨਾਲ, ਮਾਸੀ ਨਾਲ ਰਿਸ਼ਤਾ।
ਅੰਦਰ ਚੱਲ।
ਥੱਲੇ ਮਰ ਮਰ ਜਾਣਿਆ, ਸ਼ਰਮ ਆਂਦੀ ਮਾਸੀ ਨਾਲ ਕਹਿੰਦੇ, ਸ਼ਰਮ ਆਂਦੀ।
ਮਾਸੀ ਮਾਸੀ ਨੇ ਮਾਸੀ ਨੂੰ ਰੱਖਿਆ ਹੋਇਆ ਹੈ, ਆਪਣੀ ਜਨਾਨੀ ਕੱਢੀ ਹੋਈ ਹੈ।
ਥੱਲੇ ਆ।
ਕੁੜੀ ਹੋਈ ਤੇ ਜਨਾਨੀ ਕੱਢੀ ਹੋਈ, ਮਾਸੀ ਰੱਖੀ ਹੋਈ ਹੈ, ਮਾਸੀ ਰੱਖੀ ਹੋਈ ਹੈ।
ਸਾਡੇ ਚ
ਵੱਡਾ ਹੈ ਵਕੀਲ ਬਣਿਆ, ਵੱਡਾ ਹੈ ਵਕੀਲ ਬਣਿਆ।
ਬਚ ਗਿਆ ਨਾ, ਭੱਜ ਕੇ ਆਈ।
ਸ਼ਰਾਬੀ ਜਾ।
ਤੇਰਾ ਪੁੱਤਰ ਵੀ ਸ਼ਰਾਬੀ, ਤੇਰਾ ਆਦਮੀ ਵੀ ਸ਼ਰਾਬੀ।
ਹਾਂ, ਪਤਾ ਲੋਕਾਂ ਨੂੰ ਸਾਰਿਆਂ ਨੂੰ ਕਿੰਨੇ ਕੁ ਸ਼ਰੀਫ ਆਪਾਂ।
ਕੋਈ ਗੱਲ ਕੋਈ ਗੱਲ ਨਹੀਂ ਤੈਨੂੰ।
ਅਗਵਾ ਖੜੇ ਆ ਸਾਹਮਣੇ।
ਤੂੰ ਸ਼ਰੀਫ ਹੈ।
ਉਹ ਸਾਰੇ ਲੋਕਾਂ ਨੂੰ ਪਤਾ ਕਿੱਦਾਂ ਦੇ ਆਪਾਂ।
ਕਿੰਨਾ ਕਾ ਸ਼ਰੀਫ ਹੈ, ਇੱਕ ਧੀ ਨਹੀਂ ਸੰਭਾਲੀ ਗਈ। ਗੱਲਾਂ ਕਰਦਾ, ਥੱਲੇ ਮਾਰ।
ਧੀ ਹੈ ਹੀ ਨਹੀਂ ਇਹਦੀ। ਉਹ ਉਹ ਤੇ ਕਿਸੇ ਹੋਰ ਦੀ ਆ, ਉਹ ਤੇ ਕਿਸੇ ਹੋਰ ਦੀ ਆ, ਸਾਡੀ ਹੈ ਹੀ ਨਹੀਂ। ਬੱਚਾ ਪਿੱਛੋਂ ਲੈ ਕੇ ਆਈ ਸੀ।
ਥੱਲੇ ਆ।
ਬੱਚੀ ਪਿੱਛੋਂ ਲੈ ਕੇ ਆਈ ਸੀ, ਬੱਚਾ ਪ੍ਰੈਗਨੈਂਟ ਸੀ ਪਹਿਲੇ ਹੀ, ਉਹ ਪਹਿਲੇ ਹੀ ਪ੍ਰੈਗਨੈਂਟ ਸੀ।
ਤੂੰ ਦੇਖਣ ਆਈ ਸੀ ਪ੍ਰੈਗਨੈਂਟ, ਤੂੰ ਵੀ ਤਾਂ
ਉਹ ਪਹਿਲੇ ਹੀ ਪ੍ਰੈਗਨੈਂਟ ਸੀ। ਨਵਾਂ ਤਾਂ ਸਾਡੇ ਨੇ ਝੂਠ ਬੋਲ ਕੇ ਵਿਆਹ ਕੀਤਾ।
ਰੰਗ ਬਰੰਗਾ।
ਪਹਿਲੇ ਹੀ ਪ੍ਰੈਗਨੈਂਟ ਸੀ, ਪਹਿਲੇ ਹੀ ਪ੍ਰੈਗਨੈਂਟ ਸੀ ਉਹ।
ਆਹੋ ਆਹੋ, ਤੂੰ ਦੇਖਣ ਆਈ ਸੀ? ਨਹੀਂ, ਤੂੰ ਦੇਖਣ ਆਈ ਸੀ, ਤੂੰ ਆਪ ਤਾਂ ਪਿੱਛੋਂ ਲੈ ਕੇ ਆਈ ਹੈ।
ਹਾਂ, ਦੇਖਣ ਆਈ ਸੀ।
ਆਪਣੇ ਆਪਣੇ ਖਸਮ ਨਾਲ ਰਲਾ ਲਾ।
ਬੋਲੀ ਜਾਂਦੇ, ਚੁੱਪ ਰਹਿ।
ਆਪਣੇ ਖਸਮ ਨਾਲ ਰਲਾ ਲਾ। ਦੋ ਦੂਜੀ ਥਾਂ ਆਈ ਹੈ ਨਾ।
ਇੰਨੀ ਹਿੰਮਤ, ਗੇਟ ਖੋਲ ਕੇ ਦਿਖਾ ਦੇ।
ਮਾਂ ਗੰਦੀ, ਮਾਸੀ ਗੰਦੀ, ਕੁੜੀ ਗੰਦੀ, ਪੂਰਾ ਖਾਨਦਾਨ ਗੰਦਾ, ਮਾਮਾ ਗੰਦਾ, ਮਾਮੀ ਗੰਦੀ, ਸਾਰੇ ਰਿਸ਼ਤੇਦਾਰ ਗੰਦੇ।
ਨੂੰ ਸੰਭਾਲੀ ਨਹੀਂ ਗਈ, ਦੂਜੀ ਤੇਰੇ ਕੋਲ ਸੰਭਾਲੀ ਨਹੀਂ ਗਈ।
ਅੰਦਰ ਚੱਲ ਜਾ।
ਸੱਦੀ ਕੁੜੀ ਹੋਈ ਸੀ ਨਾ, ਉਹਨੇ ਵੀ ਆਪਣੀ ਜਨਾਨੀ ਕੱਢੀ ਆ। ਤੂੰ ਹੁਣ ਤੈਨੂੰ ਲਿਆਂਦਾ ਨਾ।
ਅੰਦਰ ਚੱਲ ਜਾਓ।
ਲੱਲਾ ਮੇਰਾ ਖਸਮ ਨੇ ਕੋਈ ਨਹੀਂ ਕਰਾਈ, ਮੇਰਾ ਖਸਮ ਨਾਲ ਤੂੰ ਇਹਦੇ ਨਾਲ ਸੁੱਤਾ ਸੀ ਪਹਿਲੇ ਪੁੱਛ। ਹਾਂ, ਕੀ ਹੋ ਗਿਆ? ਸੋਲਾਂ।
ਤੇ ਤੇਰੀ ਵੀ ਹੋਈ ਨਾ ਕੁੜੀ, ਤੂੰ ਵੀ ਘਰੋਂ ਕੱਢੀ ਆ ਨਾ।
ਅੰਦਰ ਜਾ, ਛੱਡ ਛੱਡ, ਅੰਦਰ ਜਾ।
ਰਾਹੁਲ ਨੇ ਵੀ ਕੱਢੀ ਆ, ਸਾਨੂੰ ਕੀ ਕਹਿ ਰਹੀ?
ਮੈਂਟਲ ਹੋ ਗਈ, ਮੈਂਟਲ।
ਤੂੰ ਹੋਏਗੀ ਮੈਂਟਲ, ਤੂੰ ਆ ਮੈਂਟਲ। ਹੁਣ ਆਈ ਨਾ ਦਿਮਾਗ 'ਚ ਗੱਲ, ਦਿਮਾਗ 'ਚ ਆਈ ਨਾ ਗੱਲ। ਪੂਰਾ ਖਾਨਦਾਨ ਹੀ ਗੰਦਾ ਹੈ, ਖਾਲੀ ਵਕੀਲ ਬਣ ਕੇ ਚੌਧਰ ਬਣਿਆ। ਇਹਦੀ ਤਾਂ ਡਿਗਰੀ ਰੱਦ ਕਰਾਣੀ ਇਹਦੀ ਤੇ, ਇਹਦੇ ਤੇ ਮੈਂ ਦੱਸੂਗੀ ਪਤਾ।
ਮੇਰਾ ਅਕਤੂਬਰ ਦੋ ਹਜ਼ਾਰ ਬਾਈ ਦੇ ਵਿੱਚ ਮੈਰਿਜ ਹੋਈ ਸੀ ਅਤੇ ਦੋ ਤਿੰਨ ਮਹੀਨੇ ਤਾਂ ਮੇਰੀ ਵਾਈਫ ਠੀਕ ਰਹੀ ਮੇਰੇ ਨਾਲ। ਉਹ ਦੋ ਤਿੰਨ ਮਹੀਨੇ ਬਾਅਦ ਝਗੜਾਲੂ ਜਿਹਾ ਮੇਰੇ ਨਾਲ ਝਗੜਾ ਕਰਕੇ ਘਰੇ ਚਲੀ ਗਈ। ਉਸ ਤੋਂ ਬਾਅਦ ਫਿਰ ਉਹ ਘਰੇ ਨਹੀਂ ਆਈ ਅਤੇ ਉਹ ਪ੍ਰੈਗਨੈਂਟ ਵੀ ਹੋ ਗਈ ਉਸ ਦੌਰਾਨ, ਅਤੇ ਉਹਦਾ ਖਾ ਸਾਰਾ ਖਰਚਾ ਮੈਂ ਹੀ ਚੱਕਦਾ ਹੁੰਦਾ ਸੀਗਾ। ਘਰ ਉੱਥੇ ਮਤਲਬ ਆਪਣੇ ਮਾਪਿਆਂ ਦੇ ਘਰੇ ਰਹਿੰਦੀ, ਪਰ ਸਾਰਾ ਖਰਚਾ ਮੈਂ ਹੀ ਚੱਕਦਾ ਸੀਗਾ। ਹਾਂਜੀ, ਮੈਂ ਮਿਲਣ ਜਾਂਦਾ ਸੀਗਾ ਜੀ, ਮਿਲਣ ਜਾਂਦਾ ਸੀ, ਪਰ ਉਹ ਠੀਕ ਰਿਐਕਟ ਕਰਦੇ, ਜੋ ਖਾਣ ਪੀਣ ਦਾ ਉਹਨਾਂ ਨੂੰ ਚਾਹੀਦਾ ਹੁੰਦਾ ਸੀ, ਮੈਡੀਸਿਨ ਦਾ ਸਾਰਾ ਖਰਚਾ ਮੈਂ ਉਹਦਾ ਚੱਕਦਾ ਹੁੰਦਾ ਸੀਗਾ। ਅਤੇ ਉਸ ਤੋਂ ਬਾਅਦ ਫਿਰ ਜਦੋਂ ਅੱਠਵੇਂ ਮਹੀਨੇ ਪ੍ਰੈਗਨੈਂਸੀ ਹੋਈ, ਉਹਨਾਂ ਨੇ ਮੈਨੂੰ ਘਰ ਤੋਂ ਬਾਹਰ ਕੱਢਤਾ। ਮੈਂ ਮਿਲਣ ਗਿਆ, ਮੈਨੂੰ ਮਿਲਣ ਨਹੀਂ ਦਿੱਤਾ। ਨਾਲ ਉਹ ਕਹਿੰਦੇ ਜੀ ਤੂੰ ਅੱਜ ਤੋਂ ਬਾਅਦ ਇੱਥੇ ਨਾ ਆਈ, ਤੇਰਾ ਕੋਈ ਸਾਡੇ ਨਾਲ ਨਾਤਾ ਨਹੀਂ ਹੈਗਾ, ਨਾ ਤੂੰ ਬੱਚੇ ਦਾ ਕੁਛ ਲੱਗਦਾ। ਨਹੀਂ, ਇੱਦਾਂ ਕੋਈ ਗੱਲਬਾਤ ਨਹੀਂ ਹੋਈ ਸੀ। ਬਸ ਮੈਂ ਉਹਨਾਂ ਦੇ ਘਰੇ ਅਚਾਨਕ ਰੋਜ਼ ਜਿੱਦਾਂ ਜਾਂਦਾ ਹੀ ਸੀਗਾ, ਕੋਈ ਖਰਚਾ ਕੋਈ ਚਾਹੀਦਾ ਹੁੰਦਾ ਸੀ। ਉਸ ਦਿਨ ਮੇਰੇ ਫੋਨ 'ਤੇ ਕੋਈ ਗੱਲ ਨਹੀਂ ਹੋਈ, ਨਾ ਉਹਨੇ ਫੋਨ ਕੀਤਾ ਮੈਨੂੰ, ਕੋਈ ਗੱਲਬਾਤ ਤਾਂ ਹੋਈ ਨਹੀਂ। ਪਰ ਜਦੋਂ ਮੈਂ ਘਰੇ ਗਿਆ ਤਾਂ ਉਹ ਮੈਨੂੰ ਕਹਿੰਦੇ ਜੀ ਤੂੰ ਕੁਛ ਨਹੀਂ ਲੱਗਦਾ, ਤੂੰ ਅੱਜ ਤੋਂ ਬਾਅਦ ਇੱਥੇ ਨਾ ਆਈ, ਸਾਡਾ ਕੁਛ ਨਹੀਂ ਲੱਗਦਾ, ਨਾ ਬੱਚੇ ਦਾ ਕੁਛ ਲੱਗਦਾ। ਮੈਂ ਕੋਰਟ ਦੇ ਵਿੱਚ ਕੇਸ ਲਾਇਆ। ਜਦੋਂ ਮੈਨੂੰ ਇਹਨਾਂ ਨੇ ਘਰੇ ਨਹੀਂ ਵੜਨ ਦਿੱਤਾ ਫਿਰ ਕਹਿੰਦੇ ਕੁਛ ਨਹੀਂ ਲੱਗਦਾ, ਫਿਰ ਮੈਂ ਕੋਰਟ ਕੇਸ ਲਾ ਦਿੱਤਾ ਜੀ ਘਰ ਵਸਾਉਣ ਦਾ ਜੀ। ਉਸ ਦੌਰਾਨ ਫਿਰ ਇੱਕ ਦਿਨ ਮੈਂ ਆਪਣੀ ਵਾਈਫ ਨੂੰ ਮਿਲਣ ਗਿਆ, ਉਹ ਮੈਨੂੰ ਮਿਲੀ ਨਹੀਂ, ਬਲਕਿ ਮੇਰੇ 'ਤੇ ਉਹਨੇ ਮਾਰਨ ਦੀ ਕੋਸ਼ਿਸ਼ ਕੀਤੀ ਮੈਨੂੰ ਉਹਨੇ। ਅਤੇ ਉਸ ਤੋਂ ਥੋੜ੍ਹੀ ਦੇਰ ਬਾਅਦ ਇਹਦਾ ਮਾਸੀ ਦਾ ਲੜਕਾ ਜੀ, ਜਿਹਦਾ ਨਾਮ ਰਾਹੁਲ ਨਾਗਰ ਆ, ਅਤੇ ਉਹ ਕੋਰਟ ਦੇ ਵਿੱਚ ਵਕੀਲ ਆ ਲੁਧਿਆਣੇ ਕੋਰਟ ਦੇ ਵਿੱਚ, ਉਹ ਤਾਂ ਉਹਦੇ ਰਿਸ਼ਤੇਦਾਰ ਗੱਡੀ ਲੈ ਕੇ ਆਏ, ਜਿਹਦੀ ਮੇਰੇ ਕੋਲ ਵੀਡੀਓ ਵੀ ਹੈਗੀ ਆ, ਮੈਂ ਤੁਹਾਨੂੰ ਵੀਡੀਓ ਦਿਖਾ ਦਿੰਦਾ। ਆਹ ਗਾਲੀ ਘਰ ਦੇ ਆ, ਗਾਲੀ ਗਲੋਚ ਸਾਡੇ ਘਰ ਦੇ ਆ ਕੇ ਕੱਢ ਰਹੇ। ਇਹ ਜੀ ਰਾਹੁਲ ਨਾਗਰ ਹੈ ਜੀ, ਇਹਦਾ ਜੀਵਨ ਨਾਗਰ ਵੀ ਹੈ ਕੋਰਟ 'ਚ ਨਾਮ। ਇਹ ਗਾਲਾਂ ਕੱਢ ਰਿਹਾ ਸੀਗਾ, ਮੈਨੂੰ ਮਾਰਨ ਦੀ ਧਮਕੀ ਦੇ ਰਿਹਾ ਸੀਗਾ। ਠੀਕ ਹੈ ਜੀ। ਇਹ ਪਹਿਲਾਂ ਮੇਰੀ ਪਹਿਲਾਂ ਇਹ ਦਰਵਾਜ਼ਾ ਸਾਡੇ ਧੱਕੇ ਨਾਲ ਅੰਦਰ ਵੜਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ। ਮੇਰੇ ਮਦਰ ਫਾਦਰ ਨੇ ਧੱਕੇ ਦੇ ਨਾਲ ਮਤਲਬ ਦਰਵਾਜ਼ਾ ਕਿਸ ਤਰੀਕੇ ਬੰਦ ਕਰਤਾ, ਜਿਸ ਦੌਰਾਨ ਮੇਰੀ ਮਦਰ ਨੂੰ ਚੋਟ ਵੀ ਲੱਗ ਗਈ। ਜਿਸ ਦੌਰਾਨ ਮੇਰੀ ਮਦਰ ਨੂੰ ਚੋਟ ਵੀ ਲੱਗ ਗਈ ਅਤੇ ਮੈਂ ਐਮ ਐਲ ਆਰ ਰਿਪੋਰਟ ਕਰਾ ਕੇ ਇਹਨਾਂ ਦੀ police commissioner police commissioner office ਮੈਂ ਕੰਪਲੇਂਟ ਕੀਤੀ ਸਰ, ਅਤੇ ਉਹਦੇ ਵਿੱਚ ਦੋ ਤਿੰਨ ਮਹੀਨੇ ਤੱਕ ਕੋਈ ਮੈਨੂੰ ਬੁਲਾਇਆ ਨਹੀਂ। ਜਦੋਂ ਪੁਲਿਸ ਅਫਸਰ ਨੇ ਮੈਨੂੰ ਅਮਰੀਕ ਚੰਦ ਨੇ ਬੁਲਾਇਆ, ਸੁਭਾਸ਼ ਨਗਰ ਚੌਂਕੀ 'ਚ ਏ ਐਸ I ਹੈਗਾ ਜੀ ਅਮਰੀਕ ਚੰਦ, ਉਹਨੇ ਮੈਨੂੰ ਬੁਲਾਇਆ। ਉਹਨੇ ਉੱਧਰ ਐਡਵੋਕੇਟ ਦੇ ਨਾਲ ਕੋਈ ਗੱਲ ਕੀਤੀ ਫੋਨ 'ਤੇ, ਅਤੇ ਉਸ ਤੋਂ ਬਾਅਦ ਉਹਨੇ ਆਪ ਹੀ ਰਿਟਰਨ 'ਚ ਲਿਖ ਦਿੱਤਾ ਕਿ ਮੈਂ ਇੱਕ ਪਰਚਾ ਵਾਪਸ ਲੈ ਰਿਹਾ ਜੀ, ਜਿਹੜੇ ਮੈਂ ਕੰਪਲੇਂਟ ਕੀਤੀ ਸੀ। ਨਹੀਂ, ਮੈਂ ਉਹਨੂੰ ਇਨਕਾਰ ਕਰ ਦਿੱਤਾ।
ਮੈਂ ਜੀ ਕਾਰਵਾਈ ਦੀ ਮੰਗ ਕਰਦਾ ਜੀ। ਜਿਹੜੇ ਬੰਦੇ ਇੱਦਾਂ ਆ ਕੇ ਸਾਡੇ ਘਰ, ਇਹ ਐਡਵੋਕੇਟ ਅਤੇ ਉਹਦੇ ਫੈਮਿਲੀ ਮੈਂਬਰ ਜਿਹੜੇ ਆਏ ਸੀਗੇ, ਉਹ ਗਾਲੀ ਗਲੋਚ ਕਰਕੇ ਗਏ, ਮੈਂ ਉਹਦੀ ਕਾਰਵਾਈ ਚਾਹੁੰਦਾ ਜੀ। ਮੈਨੂੰ ਧਮਕੀ ਦਿੱਤੀ, ਮੈਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਜੀ ਉਹਨਾਂ ਨੇ। ਮੈਨੂੰ ਮਾਰਨ ਆਏ ਸੀਗੇ, ਮੈਂ ਉਸ ਟਾਈਮ ਨਹਾ ਰਿਹਾ ਸੀਗਾ ਜੀ। ਉਹ ਇਸ ਕਰਕੇ ਮਦਰ ਫਾਦਰ ਜੋ ਸਾਹਮਣੇ ਆ ਗਏ ਤਾਂ ਉਹਨਾਂ ਨੇ ਉਹਨਾਂ 'ਤੇ ਅਟੈਕ ਕੀਤਾ ਜੀ, ਜਿਸ 'ਤੇ ਮੇਰੀ ਮਦਰ ਦੇ ਹੱਥ 'ਚ ਚੋਟ ਲੱਗ ਗਈ। ਮੈਂ ਉਹਦੀ ਰਿਪੋਰਟ ਦਿੱਤੀ ਹੋਈ ਪੁਲਿਸ ਕਮਿਸ਼ਨਰ ਆਫਿਸ 'ਚ। ਹਾਂਜੀ, ਮੇਰੀ ਉਹਦੀ ਕਾਰਵਾਈ ਦੀ ਮੰਗ ਕਰਦਾ ਜੀ। ਪੁਲਿਸ ਪ੍ਰਸ਼ਾਸਨ ਮੇਰੀ ਕੋਈ ਮਦਦ ਨਹੀਂ ਕਰ ਰਿਹਾ ਅਤੇ ਇਸ ਕਰਕੇ ਮੈਂ ਤੁਹਾਡੇ ਚੈਨਲ 'ਤੇ ਆ ਕੇ ਮੰਗ ਕਰਦਾ ਜੀ, ਕੋਈ ਨਾ ਕੋਈ ਕਾਰਵਾਈ ਕੀਤੀ ਜਾਵੇ।
ਸਾਡੇ ਘਰ ਤੇ ਜੀ ਇਹਨਾਂ ਆ ਕੇ ਹਮਲਾ ਕੀਤਾ, ਮੁੰਡੇ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਰਹੇ ਆ ਜੀ। ਇਹ ਕਿਸੇ ਵੀ ਵੇਲੇ ਸਾਡੇ ਮੁੰਡੇ ਤੇ ਅਟੈਕ ਕਰ ਸਕਦੇ ਆ। ਸਾਨੂੰ ਇਨਸਾਫ ਦਵਾਇਆ ਜਾਵੇ ਜੀ।
ਕੌਣ ਨੇ ਜੀ ਜਿਹਨਾਂ ਨੇ ਅਟੈਕ ਕਰਨਾ ਚਾਹੁੰਦੇ ਨੇ?
ਇਹ ਜੀ ਵਕੀਲ ਆ ਜੀ ਕੋਰਟ ਦੇ ਵਿੱਚ, ਜੀਵਨ ਨਾਗਰ ਨਾਮ ਇਹਦਾ। ਇਹ ਸਾਡਾ ਘਰ ਖਰਾਬ ਕਰ ਰਿਹਾ ਜੀ।
ਤੁਹਾਡੀ ਬਹੂ ਨੇ ਤੁਹਾਡੀ ਬਹੂ ਕਿਤੇ ਤੁਹਾਡੀ ਬਹੂ ਸਹੀ ਹੈ ਤੁਹਾਡੀ?
ਬਹੁਤ ਵੀ ਸਹੀ ਸੀਗੀ ਉਹ ਤੋਂ, ਇੱਕ ਕੋਈ ਲੜਾਈ ਨਹੀਂ ਹੋਈ, ਝਗੜਾ ਨਹੀਂ ਹੋਇਆ। ਇੱਕ ਹਫ਼ਤੇ ਦਾ ਟਾਈਮ, ਕਹਿੰਦੀ ਪਾਪਾ ਇੱਕ ਹਫ਼ਤਾ ਬਾਅਦ ਮੈਂ ਆ ਜਾਊਂਗੀ। ਉੱਥੇ ਜਾ ਕੇ ਬਾਅਦ ਚ ਮੁੜ ਕੇ ਕਹਿੰਦੀ ਮੈਂ ਇੱਥੇ ਰਹਿਣਾ ਵਾ। ਉੱਥੇ ਮੁੰਡਾ ਫਿਰ ਜਾਂਦਾ ਰਿਹਾ, ਦਵਾਈ ਦਾਰੂ ਕਰ। ਅਸੀਂ ਜਿੱਥੇ ਖੁਸ਼ ਉੱਥੇ ਰਹਿਣ ਦੇ, ਚੱਲ ਬੱਚਾ ਦਾ ਕਰਕੇ। ਤੇ ਜਦੋਂ ਅੱਠਵੇਂ ਮਹੀਨੇ ਤੱਕ ਇਹ ਜਾਂਦਾ ਰਿਹਾ, ਸਭ ਦਵਾਈ ਦਾਰੂ ਕਰਦਾ ਰਿਹਾ। ਅੱਠਵੇਂ ਮਹੀਨੇ ਤੋਂ ਬਾਅਦ ਚ ਕਹਿੰਦੇ ਬੱਚਾ ਤੇਰਾ ਕੁਛ ਨਹੀਂ ਲੱਗਦਾ, ਨਾ ਤੂੰ ਬੱਚੇ ਦਾ ਨਾ ਅਸੀਂ ਤੇਰੇ ਲੱਗਦੇ, ਤੂੰ ਘਰੋਂ ਧੱਕੇ ਮਾਰ ਕੇ ਕੱਢਤਾ ਜੀ।
ਤੁਸੀਂ ਪੁਲਿਸ 'ਚ ਕੰਪਲੇਂਟ ਕੀਤੀ, ਉਹਨਾਂ ਨੇ ਕੀ ਕਾਰਵਾਈ ਕੀਤੀ?
ਉਹਨਾਂ ਜੀ ਕੋਈ ਕਾਰਵਾਈ ਨਹੀਂ ਕੀਤੀ, ਉਹਨਾਂ ਕਲੋਜ਼ ਕਰਤੀ ਜੀ।
ਕੀ ਮੰਗ ਕਰਦੇ ਤੁਸੀਂ?
ਇਹ ਕਾਰਵਾਈ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।